ਕੀਤੀ ਹੈਗੀ ਆ ਇੱਕ ਕਦੋਂ ਤੱਕ ਜਿਹੜੀ ਇਹਦੀ ਨਲਾਮੀ ਦੀ ਪ੍ਰੋਸੈਸ ਪੂਰਾ ਹੋ ਜੂਗਾ ਜੀ ਇਹ ਜਲਦੀ ਅੱਜ ਇਹਨੂੰ ਸੀਲਿੰਗ ਕਰਕੇ ਇਹਦੇ ਵਾਸਤੇ ਅਸੀਂ ਨਲਾਮੀ ਲਈ ਕੁਰਕੀ ਵਾਸਤੇ ਲਿਖ ਕੇ ਭੇਜ ਦਿਆ ਤੇ ਕੁਰਕੀ ਡੀਸੀ ਦਫ਼ਤਰ ਵੱਲੋਂ ਸਾਨੂੰ ਜਦੋਂ ਵੀ ਆ ਜਾਏਗੀ ਇਹਨੂੰ ਅਸੀਂ ਸੇਲ ਤੇ ਲਾ ਦਿੰਦੇ ਤਹਿਸੀਲਦਾਰ ਸਾਹਿਬ ਜਿਹੜੀ ਇਹ ਜਗ੍ਹਾ ਹੈ ਕੀ ਸਾਂਝੀ ਜਗ੍ਹਾ ਚ ਜਾਂ ਉਹਨਾਂ ਦੀ ਆਪਣੀ ਜਗ੍ਹਾ ਲਈ ਹੋਈ ਸੀ ਕੀ ਸਾਰਾ ਕੁਝ ਹੈ ਜੀ ਇਹ ਉਹਨਾਂ ਦੀ ਆਪਣੀ ਪਰਚੇਸ ਕੀਤੀ ਹੋਈ ਸੀ ਠੀਕ ਹੈ ਜੀ ਕਿੰਨੀ ਜਗ੍ਹਾ ਸਰੇ 6 ਮਰਲੇ ਇਹਨਾਂ ਨੇ ਕਿਹੜੇ ਸਾਲ ਦੇ ਵਿੱਚ ਜਗ੍ਹਾ ਖਰੀਦੀ ਸੀ ਜਗ੍ਹਾ ਪਹਿਲਾਂ ਦੀ ਲਿੱਤੀ ਹੋਈ ਹੈ ਸਾਰਾ ਸਰ ਇਸ ਕੋਲਵਾ ਵੀ ਰਜਿस्ट्री ਦੀ ਕੋਈ ਪ੍ਰਾਪਰਟੀ ਸੀ ਜਿਹੜੀ ਤੁਸੀਂ ਖੁਰਚਣ ਜਾ ਰਹੇ ਹੋਗੇ ਨਹੀਂ ਸਿਰਫ ਇਹ ਹੀ ਹੈ ਇਹੀ ਸਿਰਫ ਇਹੀ ਕੋਠੀ ਹੈ 6 ਮਰਲੇ ਕਿੰਨੇ ਸਮੇਂ ਵਿੱਚ ਪ੍ਰੋਸੈਸ ਪੂਰਾ ਹੋ ਜਾਊ ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਆਪਣੀ ਤੁਹਾਨੂੰ ਥੋੜੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇਹ ਮੋਗੇ ਦਾ ਪਹਿਲਾ ਕੇਸ ਹੈ ਤੇ ਹੋ ਸਕਦਾ ਪੰਜਾਬ ਦਾ ਵੀ ਪਹਿਲਾ ਕੇਸ ਹੋਵੇ ਜਿਸ ਚ ਪ੍ਰੋਪਰਟੀ 4 ਫੀਟ ਹੋਈ ਹੋਵੇ ਕਿਉਂਕਿ ਫ੍ਰੀਜ਼ਿੰਗ ਆਰਡਰ ਤਾਂ ਕਈਆਂ ਦੇ ਆ ਦੇ ਜਾਂਦੇ ਨੇ ਫਿਰ ਕਈ ਕੇਸਾਂ ਚ ਕੀ ਹੁੰਦਾ ਸਜ਼ਾ ਨਹੀਂ ਹੁੰਦੀ ਜਾਂ ਸਜ਼ਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨਾ ਕਿਸ ਤਰ੍ਹਾਂ ਉਹ ਅਪੀਲ ਚ ਇਹ ਬਚਾ ਕਰ ਲੈਂਦਾ ਉਹਦੀ ਪ੍ਰੋਪਰਟੀ ਦਾ ਪਰ ਹੁਣ ਇਸ ਕੇਸ ਚ ਤਕਰੀਬਨ ਮੁਕਦਮਾ 2015 ਦਾ ਹੈ ਤੇ 2025 ਚ ਆ ਕੇ 10 ਸਾਲ ਦੇ ਪ੍ਰੋਸੈਸ ਦੇ ਤ ਬਾਅਦ ਇਹ ਫ੍ਰੀਜ਼ ਹੋ ਰਹੀ ਹੈ 4 ਫੀਟ ਹੋ ਰਹੀ ਹੈ ਪ੍ਰੋਪਰਟੀ ਤੇ ਬਹੁਤ ਵੱਡੀ ਮਤਲਬ ਪ੍ਰਾਪਤੀ ਹੈਗੀ ਹੈ ਉਹ ਪੰਜਾਬ پولیس ਵੱਲੋਂ ਇਹ ਅੱਜ ਕੋਠੀ ਤੁਸੀਂ ਜ਼ਬਤ ਕੀਤੀ ਆਗੀ ਐ ਤੇ ਇਹਦਾ ਅਸਲ ਸਾਰਾ ਕੇਸ ਥੋੜਾ ਸਮਝਾਉਂਗੇ ਜੀ ਬਿਲਕੁਲ ਜੀ ਤੇ ਕੋਠੀ ਜਿਹੜੀ ਹੈਗੀ ਐ ਰਜਨੀ ਬਾਲਾ ਪਤਨੀ ਮਿੰਦਰਪਾਲ ਤੇ ਜਸਵਾਲ ਵਾਲੀ ਗਲੀ ਚ ਸਥਿਤ ਐ ਕੋਠੀ ਇਹ ਕੋਠੀ ਜਿਹੜੀ ਬਣਾਈ ਗਈ ਸੀ ਉਹ ਨਸ਼ੇ ਦੀ ਜਿਹੜੀ ਨਸ਼ੇ ਰਾਹੀਂ ਜਿਹੜੀ ਕਮਾਈ ਗਈ ਸੀ ਉਹ ਕਮਾਈ ਨਾਲ ਬਣਾਈ ਗਈ ਸੀ ਇਸ ਕਰਕੇ ਮੁਕੱਦਮਾ ਨੰਬਰ 40 2015 ਦਾ ਜਿਦੇ ਚ ਰਜਨੀ ਵਾਲਾ ਕੋਲੋਂ 260 ਗ੍ਰਾਮ ਹਿਰੋਇਨ ਬਰਾਮਦ ਹੋਈ ਸੀ ਉਸ ਮੁਕਦਮੇ ਚ ਅਸੀਂ ਇਹਦਾ ਪਹਿਲਾਂ ਫ੍ਰੀਜ਼ਿੰਗ ਕਰਕੇ ਐਸਐਚਓ ਵੱਲੋਂ ਮੌਕੇ ਦੇ ਐਸਐਚਓ ਵੱਲੋਂ ਫ੍ਰੀਜ਼ ਕਰਕੇ ਇਹਦਾ ਆਰਡਰ ਕਨਫਰਮ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ ਉਹਨਾਂ ਤੋਂ ਉਹ ਆਰਡਰ 2020 ਦੇ ਵਿੱਚ ਕਨਫਰਮ ਹੋ ਗਿਆ ਸੀਗਾ ਉਦੋਂ ਇਹ ਕੋਠੀ ਦੀ ਵੈਲਿਊ 23 ਲੱਖ ਦੇ ਕਰੀਬ ਸੀਗੀ ਤੇ ਇਹਦੀ ਇੱਕ ਕਾਰ ਵੀ ਜੱਪ ਕੀਤੀ ਗਈ ਸੀ ਜਿਹੜੀ ਰਜਨੀ ਵਾਲਾ ਦੇ ਬੇਟੇ ਦੇ ਨਾਂ ਤੇ ਸੀਗੀ ਉਹ ਕਾਰ ਥਾਣੇ 'ਚ ਖੜੀ ਹੈ ਉੱਥੇ ਤੁਹਾਨੂੰ ਦਿਖਾ ਦਾਂਗੇ ਉਹ ਕਾਰ ਵੀ I20 ਕਾਰ ਹੈਗੀ ਆ ਉਹਦੀ ਵੀ ਵੈਲਿਊ ਤਕਰੀਬਨ 7 ਲੱਖ 60 ਹਜ਼ਾਰ ਸੀਗੀ ਇਹ ਹੁਣ ਉਸ ਤੋਂ ਬਾਅਦ ਜਦੋਂ ਇਹ ਸਜ਼ਾ ਹੋ ਗਈ ਮੁਕਦਮੇ 'ਚ ਸਜ਼ਾ ਹੋਣ ਤੋਂ ਬਾਅਦ ਅਸੀਂ ਫੇਰ ਭੇਜਿਆ ਕਿ ਇਹਨੂੰ ਫ੍ਰੀਜ਼ ਕੀਤਾ ਜਾਵੇ ਪ੍ਰਾਪਰਟੀ ਨੂੰ ਅ ਫੋਰਫੀਟ ਕੀਤਾ ਜਾਵੇ ਤਾਂ ਕਿ ਇਹ ਸਰਕਾਰ ਪ੍ਰਾਪਰਟੀ ਇਹਨੂੰ ਲੈ ਕੇ ਫਿਰ ਕੁਰਕੀ ਕਰਾ ਕੇ ਤੇ ਇਹਦੇ ਬੋਲੀ ਤੇ ਵੇਚਿਆ ਜਾ ਸਕੇ ਔਰਡਰ ਸਾਨੂੰ ਪਿਛਲੇ ਸਾਲ ਮਿਲਿਆ ਸੀ ਪਰ ਉਸ ਚ ਫਿਰ ਇਹਨੂੰ ਅਪੀਲ ਕਰਨ ਦਾ ਹੱਕ ਹੁੰਦਾ ਕਿਉਂਕਿ ਇਹ ਸ਼ੋਅ ਕਰ ਸਕਦੀ ਹੈ ਵੀ ਨਹੀਂ ਨਾ ਲਈ ਜਾਵੇ ਮੇਰੀ ਪ੍ਰਾਪਰਟੀ ਮੇਰੀ ਹੋਰ ਸੋਤਰਾ ਸਰੋਤਾ ਤੋਂ ਬਣੀ ਹੋਈ ਪ੍ਰਾਪਰਟੀ ਹੈਗੀ ਹੈ ਪਰ ਉਹ ਅਪੀਲ ਵੀ ਖਾਰਜ ਹੋ ਚੁੱਕੀ ਹੈ ਤੇ ਅੱਜ ਸਾਡੇ ਕੋਲੇ ਇਹ ਆਰਡਰ ਆ ਚੁੱਕਿਆ ਹੈ ਅਸੀਂ ਇਹਨੂੰ ਅੱਜ ਕੁਰਕ ਕਰਕੇ ਇਹਦੇ ਤੇ ਸੀਲ ਲਗਾ ਕੇ ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਆਰਾ ਉਹਨਾਂ ਨੂੰ ਡੀਆਰਓ ਸਾਹਿਬ ਭੇਜਣਗੇ ਫਿਰ ਡੀਆਰਓ ਸਾਹਿਬ ਜਿਹੜੇ ਮਾਲ ਅਫਸਰ ਹੈਗੇ ਨੇ ਜ਼ਿਲ੍ਹਾ ਦੇ ਉਹਨਾਂ ਨੇ ਇਹਨੂੰ ਕੁਰਕੀ ਦੇ ਆਰਡਰ ਪਾਸ ਕਰਦੇ ਆ ਉਹ ਥੋੜੇ ਆਉਣ ਵਾਲੇ ਸਮੇਂ 'ਚ ਇਹਦੀ ਕੁਰਕੀ ਕਰਾਈ ਜਾਏਗੀ ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਰਾਤੀ ਤੇ ਪੈਸਾ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਏਗਾ